ਅਸੀਂ ਤਾਂ ਇਹੋ ਰਾਜ ਮੰਗਾਂਗੇ, ਸਾਨੂੰ ਤਾਂ ਇਹੋ ਰਾਜ ਚਾਹੀਦਾ ਜਿੱਥੇ ਸਾਰੀਆਂ ਧਿਰਾਂ ਸਤਿਕਾਰ ਹੁੰਦਾ ਹੋਵੇ, ਨਾ ਕਿ ਆਪਾਂ ਕਿਸੇ ਧਿਰ ਦੇ ਉੱਪਰ, ਨਾ ਆਪਾਂ ਕਦੀ ਹਿੰਦੂਆਂ ਦੇ ਉੱਪਰ ਰਾਜਨੀਤੀ ਖੇਡਦੇ ਹਾਂ, ਕਦੀ ਮੁਸਲਮਾਨਾਂ ਦੇ ਨਾਲ ਰਾਜਨੀਤੀ ਖੇਡ, ਸਿੱਖਾਂ ਦੇ ਨਾਲ ਰਾਜਨੀਤੀ ਖੇਡੀ ਜਾ ਰਹੀ ਹੈ। ਇੱਥੇ ਕਿਸੇ ਨਾ ਕਿਸੇ ਵਰਗ ਨਾਲ ਰਾਜਨੀਤੀ ਖੇਡ ਕੇ ਇਹ ਸਰਕਾਰਾਂ 'ਚ ਚੱਲਦੀਆਂ ਪਈਆਂ ਨੇ। ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਸੀ, ਕਰਦੇ ਹਾਂ, ਉਹ ਕਰਦੇ ਵੀ ਰਵਾਂਗੇ। ਦੇਖੋ, ਤੁਹਾਨੂੰ ਵੀ ਪਤਾ ਤੁਹਾਨੂੰ ਖਾਲਸਾ ਰਾਜ ਨਹੀਂ ਚੰਗਾ ਲੱਗਦਾ ਜਿੱਥੇ ਸਾਰੇ ਸਮੁੱਚੇ ਧਿਰਾਂ ਦਾ ਸਤਿਕਾਰ ਹੁੰਦਾ ਹੋਵੇ। ਦੇਖੋ, ਜਿਹਦੇ ਵਿੱਚ ਨਾ ਸਿੱਖਾਂ ਨਾਲ ਦੁਰਵਿਵਹਾਰ ਹੋਵੇ, ਨਾ ਮੁਸਲਮਾਨਾਂ ਨਾਲ ਹੋਵੇ, ਨਾ ਹਿੰਦੂਆਂ ਨਾਲ ਹੋਵੇ, ਸਾਰੇ ਵਰਗਾਂ ਦਾ ਸਤਿਕਾਰ ਕੀਤਾ ਜਾਵੇ। ਮੈਂ ਤੇ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਮੁੱਚੀ ਅੰਮ੍ਰਿਤਸਰ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਪਹਿਲੇ ਦਿਨ ਤੋਂ ਹੀ। ਜਿਸ ਤਰ੍ਹਾਂ ਵਾਰਸ ਪੰਜਾਬ ਜਥੇਬੰਦੀ ਨੇ ਸਮਰਥਨ ਦਿੱਤਾ ਵਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਮਰਥਨ ਦਿੱਤਾ ਵਾ, ਜਿਹੜੇ ਆਪਣੇ ਪੁਨਰ ਸੁਰਜੀਤ ਅਕਾਲੀ ਦਲ ਆ ਇਹਨਾਂ ਨੂੰ ਵੀ ਸਮਰਥਨ ਦਿੱਤਾ ਵਾ, ਕਿਉਂਕਿ ਅਸੀਂ ਕਿਸੇ ਇੱਕ ਦੇ ਨਹੀਂ ਕੈਂਡੀਡੇਟ, ਅਸੀਂ ਸਮੁੱਚੇ ਪੰਥ ਦੇ ਕੈਂਡੀਡੇਟ ਹਾਂ। ਕਿਉਂਕਿ ਜਿਸ ਤਰ੍ਹਾਂ ਭਾਜੀ ਉਹਨਾਂ ਨੇ ਸਵਾਲ ਕੀਤਾ ਸੀ ਹੁਣੇ, ਮੈਂ ਇਹ ਦੱਸਣਾ ਚਾਹੁੰਦਾ ਕਿ ਸਮੁੱਚੇ ਪੰਥ ਦੇ ਕੈਂਡੀਡੇਟ ਆ, ਨਾ ਕਿ ਕਿਸੇ ਇੱਕ ਦੇ। ਅਸੀਂ ਸਾਰੇ ਪੰਥ ਵੱਲੋਂ ਚੋਣ ਲੜਦੇ ਪਏ ਹਾਂ, ਕਿਉਂਕਿ ਸਾਨੂੰ ਪੰਥ ਨੇ ਕਿਹਾ ਸੀ ਕਿ ਤੁਸੀਂ ਅੱਗੇ ਆਓ, ਚੋਣ ਲੜੋ, ਅਸੀਂ ਤੁਹਾਡੀ ਹਮਾਇਤ ਕਰਾਂਗੇ। ਆਈਏ ਉਹ ਸਿਲਸਿਲੇ ਦੇ ਆਪਾਂ ਸਾਰੇ ਪਰਿਵਾਰ ਨੇ ਭਾਈ ਸੰਦੀਪ ਸਿੰਘ ਨਾਲ ਬਹਿ ਕੇ ਇਸ ਵਿਸ਼ੇ ਦੇ ਵਿਚਾਰ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਿੱਤਾ ਗਿਆ।
ਅੱਜ ਇਸ ਤਾਕਤ ਜਿਹੜੀ ਮਿਲੀ ਹੈ, ਉਹ ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਕਰਦੇ ਮਾਨ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਸਮਰਥਨ ਦਿੱਤਾ ਵਾ। ਦਿਲੋਂ ਧੰਨਵਾਦ ਕਰਦੇ ਹਾਂ ਆਪਾਂ, ਸਮੁੱਚੀ ਟੀਮ ਦਾ ਧੰਨਵਾਦ ਕਰਦੇ ਵਾ, ਆਪਣੀ ਸਾਰੀ ਅਕਾਲੀ ਦਲ ਅੰਮ੍ਰਿਤਸਰ ਦਾ।
ਲੇਕਿਨ ਪਹਿਲਾਂ ਡਿਨਾਈ ਕੀਤਾ ਗਿਆ ਤੁਹਾਡੇ ਲੋਕ ਨਹੀਂ ਟਿਕਟ ਨਹੀਂ ਲੜਾਂਗੇ ਜਾਂ ਸੀਟ ਨਹੀਂ ਲੜਾਂਗੇ, ਉਸ ਤੋਂ ਬਾਅਦ ਕੀ- ਕੀ ਸਰਕਮਸਟੈਂਸਿਸ ਬਣੇ ਕਿ ਤੁਸੀਂ ਇਹ ਇਲੈਕਸ਼ਨ ਜਿਹੜੀ ਆ ਕੋਟ ਕੀਤੀ ਕਿ ਅਸੀਂ ਲੜਨਾ ਚਾਹੁੰਦੇ ਹਾਂ?
ਦੇਖੋ, ਇਹਦੇ ਉੱਤੇ ਬੜੀ ਲੰਬੀ ਵਿਚਾਰ, ਬੜੀ ਲੰਬੀ ਚਰਚਾ ਹੋਈ ਹੈ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ। ਇੱਕ ਦਿਨ 'ਚ ਡਿਸੀਜਨ ਨਹੀਂ ਲਿੱਤਾ ਗਿਆ। ਕਾਫੀ ਲੰਮੇ ਸਮੇਂ ਆਪਾਂ ਭਾਈ ਸੰਦੀਪ ਸਿੰਘ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਇਹ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕੀਤੀ ਹੈ ਕਿ ਚਲੋ ਪਰਿਵਾਰ, ਪਹਿਲਾਂ ਤੇ ਭਾਈ ਸੰਦੀਪ ਸਿੰਘ ਬਾਰੇ ਵਿਚਾਰ ਚੱਲਦੀ ਰਹੀ ਸੀ ਕਿ ਭਾਈ ਸੰਦੀਪ ਸਿੰਘ ਹੀ ਖੁਦ ਚੋਣ ਲੜਨ। ਪਰਿਵਾਰ ਦਾ ਵੀ ਇਹੋ ਫੈਸਲਾ ਸੀ, ਸਮੁੱਚੇ ਪੰਥ ਦਾ ਵੀ ਇਹੋ ਫੈਸਲਾ ਸੀ। ਪਰ ਪੰਥ ਨੇ ਇੱਕ ਬੇਨਤੀ ਕੀਤੀ ਸੀ ਕਿ ਤੁਹਾਡੇ ਪਰਿਵਾਰ ਤੋਂ ਜੇ ਕੋਈ ਹੋਰ ਵੀ ਲੜਨਾ ਚਾਹੁੰਦਾ ਤੇ ਅਸੀਂ ਉਹਦੀ ਹਮਾਇਤ ਕਰਾਂਗੇ। ਪਰ ਇਹਦੇ ਵਿਸ਼ੇ ਦੇ ਉੱਪਰ ਸਾਰੀ ਆਪਾਂ ਗੱਲ ਭਾਈ ਸੰਦੀਪ ਸਿੰਘ ਨਾਲ ਕੀਤੀ ਕਿ ਆਪਾਂ ਵੇਖੋ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਆਪਾਂ ਉਸ ਤਰ੍ਹਾਂ ਹੀ ਸਮੁੱਚੇ ਪੰਥ ਨੂੰ ਤੁਹਾਡਾ ਸੁਨੇਹਾ ਦੇਣਾ ਚਾਹੁੰਦੇ ਹਾਂ। ਪਰ ਉਹਨਾਂ ਨੇ ਕਿਹਾ ਕਿ ਦੇਖੋ ਮੈਂ ਜੇਲ੍ਹ ਦੇ ਅੰਦਰ ਹਾਂ। ਜਿਸ ਤਰ੍ਹਾਂ ਉਹਨਾਂ ਨੇ ਹੁਣ ਅੰਮ੍ਰਿਤਪਾਲ ਨੂੰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾਤਾ ਵਾ, ਠੀਕ ਹੈ, ਉਸ ਤੋਂ ਬਾਅਦ ਵੀ ਉਹਨਾਂ ਨੇ ਐਨਐਸਏ ਨਹੀਂ ਹਟਾਈ, ਜੇਲ੍ਹ ਦੇ ਅੰਦਰ ਆ। ਉਹ ਕਹਿੰਦੇ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਕਰਨਗੇ, ਜੇ ਮੈਨੂੰ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇਗਾ ਤੇ ਬਾਹਰ ਸੰਗਤਾਂ ਦੇ ਵਿਚਾਰ ਆ ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਵਾ, ਜਾਂ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਹੀ ਸਹਿਮਤ ਹੋ ਕੇ ਸਾਰਿਆਂ ਦੇ ਨਾਲ ਤੇ ਆਪਾਂ ਸੰਗਤ ਦੀ ਸੇਵਾ ਕਰਨੀ ਆ, ਨਾ ਕਿ ਆਪਾਂ ਜਿੱਤ ਕੇ ਮੈਂ ਜੇਲ੍ਹ 'ਤੇ ਹੀ ਬੈਠਾ ਰਵਾਂ ਕਿ ਫਿਰ ਮੈਂ ਲੋਕਾਂ ਦੀ ਆਵਾਜ਼ ਕਿੱਥੋਂ ਚੁੱਕਾਂਗਾ। ਇਸੇ ਕਰਕੇ ਉਹਨਾਂ ਨੇ ਇਹ ਸੇਵਾ ਆਪਣੇ ਵੱਡੇ ਭਰਾ ਭਾਈ ਮਨਦੀਪ ਸਿੰਘ ਨੂੰ ਲਾਈ ਹੈ ਤੇ ਉਹਨਾਂ ਦੇ ਹੀ ਰਹਿਨੁਮਾਈ ਹੇਠ ਜੋ ਉਹਨਾਂ ਨੇ ਅੱਗੇ ਆਪਣੀ ਦਿੱਤੀ ਵਿਚਾਰ ਦਿੱਤੀ ਭਾਈ ਸੰਦੀਪ ਸਿੰਘ ਨੇ, ਉਹਨਾਂ ਦੀ ਵਿਚਾਰਧਾਰਾ ਧਾਰਾ ਦੇ ਨਾਲ ਸਹਿਮਤ ਹੋ ਕੇ ਹੀ ਜੋ ਉਹਨਾਂ ਸੰਦੇਸ਼ ਲਾਇਆ ਵਾ, ਫੇਰ ਹੀ ਇਹ ਚੋਣ ਲੜੀ ਜਾ ਰਹੀ ਹੈ।
ਸਾਰਾ ਪਰਿਵਾਰ ਇਲੈਕਸ਼ਨ ਦੇ ਵਿੱਚ ਅਹ, ਮੁੱਦੇ ਪਤਾ ਲੱਗ ਪਾਏ ਉਹ ਮੁੱਦੇ ਕੀ ਨੇ, ਕੀ ਲੱਗ- ਲੱਗਦਾ ਕਿ ਕਿਹੜੇ ਕਿਹੜੇ ਹਲਕੇ ਨੇ ਜਾਂ ਕਿਹੜੇ ਕਿਹੜੀ ਜਗ੍ਹਾ ਜਿਹੜੀਆਂ ਸਪੈਸੀਫਿਕ ਕੀਤੀਆਂ ਹੋਣ ਕਿ ਆਹ ਚੀਜ਼ਾਂ ਹੈਗੀਆਂ ਨੇ ਕੰਮ ਕਰਨਾ?
ਦੇਖੋ, ਇਹ ਜਗ੍ਹਾ ਵਿਚਾਰ ਚਰਚਾ ਸਾਰੀ ਚੱਲ ਕੇ ਹੀ ਪਤਾ ਲੱਗਦੀ ਹੈ।
ਉੱਥੇ ਮੁੱਦਾ ਸਾਰਿਆਂ ਨਾਲੋਂ ਵੱਡਾ ਇੱਕ ਮੁੱਦਾ ਨਸ਼ੇ ਦਾ ਵਾ। ਇਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਉੱਥੇ ਨਸ਼ੇ ਦਾ ਕਿੰਨੀ ਵੱਡੀ ਤਾਦਾਦ ਦੇ ਵਿੱਚ ਉੱਥੇ ਨਸ਼ਾ ਵਿਕਦਾ ਪਿਆ ਵਾ। ਇਹ ਬਹੁਤ ਅਹਿਮ ਮੁੱਦਾ ਵਾ, ਇਹਦੇ ਉੱਤੇ ਨਾ ਹਾਲੇ ਤੱਕ ਹੱਲ ਕੀਤਾ ਗਿਆ ਵਾ। ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਆਪਣੀ ਸਰਕਾਰਾਂ ਵਾ, ਪਹਿਲੇ ਦਿਨ ਤੋਂ ਇਹਨਾਂ ਨੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਵੀ ਲਾਓ, ਹੋਰ ਜਿੰਨੀਆਂ ਵੀ ਸਰਕਾਰਾਂ ਵੇ, ਕਾਂਗਰਸ ਦੀ ਲਾ ਲਓ, ਬੀਜੇਪੀ ਦੀ ਲਾ ਲਓ, ਅਕਾਲੀ, ਜਿਹਨੇ ਸਾਰਿਆਂ ਨੇ ਇੱਕ ਬੇਅਦਬੀ ਦੇ ਮਸਲੇ ਨੂੰ ਹੱਲ ਕਰਨ ਦੀ ਇੱਕ ਨੀਂਹ ਦਿੱਤੀ ਸੀ ਕਿ ਪਹਿਲੇ ਦਿਨ ਹੀ ਅਸੀਂ ਬੇਅਦਬੀ ਦਾ ਮਸਲਾ ਜਿਹੜਾ ਹੱਲ ਕਰਾਂਗੇ। ਵੇਖੋ, ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਇੱਕ ਸਾਲ ਹੋ ਚੱਲਾ ਅੱਜ ਨੂੰ। ਇਹੀਓ ਸਰਕਾਰਾਂ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਚੌਵੀ ਘੰਟੇ ਦੇ ਵਿੱਚ ਆਪਾਂ ਮਸਲਾ ਹੱਲ ਤੁਹਾਡਾ ਬੇਅਦਬੀ ਦਾ ਜੋ ਵੀ ਇਨਸਾਫ ਮਿਲਦਾ ਸੀ ਤੁਹਾਨੂੰ ਦੇਵਾਂਗੇ, ਕਾਨੂੰਨ ਬਣਾਵਾਂਗੇ ਇਹਨਾਂ ਉੱਤੇ। ਪਰ ਹਾਲੇ ਤੱਕ ਸਾਢੇ ਤਿੰਨ ਸਾਲ ਹੋ ਚੱਲੇ, ਇਹਨਾਂ ਨੇ ਨਾ ਕੋਈ ਉੱਤੇ ਹੱਲ ਕੱਢਿਆ ਵਾ, ਨਾ ਕੋਈ ਕਾਨੂੰਨ ਬਣਾਇਆ ਵਾ। ਮਤਲਬ ਕਿਸੇ ਵੀ ਆਪਣੇ ਵਾਅਦੇ ਦੇ ਉੱਤੇ ਇਹ ਸਰਕਾਰ ਪੂਰੀ ਨਹੀਂ ਉਤਰੀ।
ਅੱਛਾ, ਕੈਂਪੇਨ ਕਿੱਦਾਂ ਦੀ ਚੱਲ ਰਹੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਸ਼ੁਕਰ ਹੈ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਦਾ, ਬੜਾ ਸੰਗਤਾਂ ਦਾ ਸਹਿਯੋਗ ਵੀ ਮਿਲਦਾ ਪਿਆ। ਆਪ ਮੁਹਾਰੇ ਸੰਗਤਾਂ ਆ ਕੇ ਸਾਨੂੰ ਮਿਲਦੀਆਂ ਪਈਆਂ, ਆਪ ਮੁਹਾਰੇ ਕਹਿ ਰਹੇ, ਕਹਿੰਦੇ ਕਿ ਨਹੀਂ ਕੋਈ ਅਸੀਂ ਤੁਹਾਡੇ ਨਾਲ ਆ, ਤੁਸੀਂ ਟੈਨਸ਼ਨ ਨਾ ਲਓ, ਕਿਸੇ ਚੀਜ਼ ਦੀ ਤੁਹਾਨੂੰ ਕੀ ਲੋੜ ਹੋਊਗੀ ਤਾਂ ਅਸੀਂ ਤੁਹਾਡੇ ਨਾਲ ਆ। ਸਾਰਿਆਂ ਨੇ ਆਪਣਾ ਸਹਿਯੋਗ ਦੇਣ ਦਾ ਸਾਨੂੰ।
ਇੱਕ ਪਾਸੇ ਵੱਡੀਆਂ ਪਾਰਟੀਆਂ ਨੇ ਤੇ ਉਸੇ ਪਾਸੇ ਆਜ਼ਾਦ ਉਮੀਦਵਾਰ, ਕੋਈ ਫਾਈਟ ਟਫ ਹੋ ਜਾਂਦੀ ਹੈ।
ਦੇਖੋ, ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ, ਫਾਈਟ ਟਫ ਨਹੀਂ ਹੁੰਦੀ। ਜਦੋਂ ਸਾਰੀਆਂ ਸਮੁੱਚੀਆਂ ਧਿਰਾਂ ਇਕੱਠੀਆਂ ਹੋ ਜਾਂਦੀਆਂ ਨੇ, ਪੰਥਕ ਧਿਰਾਂ, ਪੰਥ ਤੋਂ ਉੱਪਰ ਕੁਛ ਵੀ ਨਹੀਂ ਹੁੰਦਾ, ਧਿਰਾਂ ਸਾਰੀਆਂ ਥੱਲੇ ਆ ਜਾਂਦੀਆਂ, ਪੰਥ ਉੱਪਰ ਆਉਂਦਾ। ਪੰਥ ਨਾਲ ਕਿਹੜੀ ਫਾਈਟ ਹੋਏਗੀ ਜੀ?
ਉਮੀਦਵਾਰ ਪੰਥ ਵੱਲੋਂ ਆਜ਼ਾਦ ਨੇ।
ਤੁਹਾਡਾ ਰਹੇਗਾ ਜੀ ਖਾਲਿਸਤਾਨ ਦਾ ਮੁੱਦਾ ਵਿੱਚ?
ਦੇਖੋ, ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਸੀ, ਕਰਦੇ ਹਾਂ, ਉਹ ਕਰਦੇ ਵੀ ਰਵਾਂਗੇ। ਇਹ 'ਚ ਮਾਨ ਸਾਹਿਬ ਨੇ ਵੀ ਕਲੀਅਰ ਕੀਤਾ ਕਿ ਆਪਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਕਰਦੇ ਸੀ, ਉਹ ਕਰਦੇ ਵੀ ਰਵਾਂਗੇ। ਦੇਖੋ, ਤੁਹਾਨੂੰ ਵੀ ਪਤਾ ਤੁਹਾਨੂੰ ਖਾਲਸਾ ਰਾਜ ਨਹੀਂ ਚੰਗਾ ਲੱਗਦਾ ਜਿਹ 'ਚ ਸਾਰੇ ਸਮੁੱਚੇ ਧਿਰਾਂ ਦਾ ਸਤਿਕਾਰ ਹੁੰਦਾ ਹੋਵੇ। ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਖਾਲਸਾ ਰਾਜ ਪਸੰਦ ਹੈ ਕਿ ਨਹੀਂ ਪਸੰਦ? ਦੇਖੋ, ਜਿਹਦੇ ਵਿੱਚ ਨਾ ਸਿੱਖਾਂ ਨਾਲ ਦੁਰਵਿਵਹਾਰ ਹੋਵੇ, ਨਾ ਮੁਸਲਮਾਨਾਂ ਨਾਲ ਹੋਵੇ, ਨਾ ਹਿੰਦੂਆਂ ਨਾਲ ਹੋਵੇ, ਸਾਰੇ ਵਰਗਾਂ ਦਾ ਸਤਿਕਾਰ ਕੀਤਾ ਜਾਵੇ। ਅਸੀਂ ਤਾਂ ਇਹੋ ਰਾਜ ਮੰਗਾਂਗੇ, ਸਾਨੂੰ ਤਾਂ ਇਹੋ ਰਾਜ ਚਾਹੀਦਾ ਜਿਹ 'ਚ ਸਾਰੀਆਂ ਧਿਰਾਂ ਸਤਿਕਾਰ ਹੁੰਦਾ ਹੋਵੇ, ਨਾ ਕਿ ਆਪਾਂ ਕਿਸੇ ਧਿਰ ਦੇ ਉੱਪਰ, ਨਾ ਆਪਾਂ ਕਦੀ ਹਿੰਦੂਆਂ ਦੇ ਉੱਪਰ ਰਾਜਨੀਤੀ ਖੇਡਦੇ ਹਾਂ, ਕਦੀ ਮੁਸਲਮਾਨਾਂ ਦੇ ਨਾਲ ਰਾਜਨੀਤੀ ਖੇਡ, ਸਿੱਖਾਂ ਦੇ ਨਾਲ ਰਾਜਨੀਤੀ ਖੇਡੀ ਜਾ ਰਹੀ ਹੈ। ਇੱਥੇ ਕਿਸੇ ਨਾ ਕਿਸੇ ਵਰਗ ਨਾਲ ਰਾਜਨੀਤੀ ਖੇਡ ਕੇ ਇਹ ਸਰਕਾਰਾਂ 'ਚ ਚੱਲਦੀਆਂ ਪਈਆਂ ਨੇ। ਤੁਹਾਨੂੰ ਵੀ ਪਤਾ ਜਿਹੜਾ ਮੇਨ ਜਿਹੜੀ ਹੁਣ ਸਰਕਾਰ ਆਈ ਹੈ, ਬੇਅਦਬੀ ਦੇ ਮੁੱਦੇ ਤੇ ਸਰਕਾਰ ਬਣੀ ਹੈ, ਇਹਨਾਂ ਨੇ ਕੀ ਹੱਲ ਕੀਤਾ ਅਜੇ ਤੱਕ? ਤੁਹਾਡੇ ਸਾਹਮਣੇ ਹੀ ਹੈ। ਤਿੰਨ ਸਾਲ ਹੋ ਗਏ, ਇੱਕ ਬੰਦਾ ਇੱਕ ਸਾਲ ਹੋ ਗਿਆ ਟਾਵਰ ਤੇ ਬੈਠਾ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਉਂ ਨਹੀਂ ਮਸਲਾ ਹੱਲ ਹੁੰਦਿਆ?
ਕੀ ਲੱਗਦਾ ਨੀਅਤ ਖੋਟ ਹੈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਹੈ। ਉਹਨਾਂ ਦੇ ਬਾਨਵੇਂ ਐਮਐਲਏ ਜਿਹਦੇ ਜਿਤਾ ਗਏ, ਉੱਥੇ ਇੱਕ ਵੀ ਬੰਦਾ ਨਹੀਂ ਪਹੁੰਚਦਾ ਪਿਆ। ਉਹਨਾਂ ਦੀ ਨੀਤੀ ਸਿੱਧੀ ਸਿੱਧੀ ਸਪਸ਼ਟ ਹੁੰਦੀ ਹੈ।
ਜੇ ਜਿੱਤ ਪ੍ਰਾਪਤ ਹੁੰਦੀ ਪਹਿਲਾਂ ਜਾਓਗੇ ਜੀ?
ਅੱਜ ਵੀ ਭਾਈ ਮਨਦੀਪ ਸਿੰਘ ਜਿਹੜਾ ਟਾਵਰ ਤੇ ਮੋਰਚਾ ਲੱਗਾ ਵਾ, ਉਹ ਉੱਥੇ ਹੈਗੇ ਨੇ। ਹਲੇ ਜਿੱਤ ਹੈਗੀ ਨਹੀਂ, ਇਹ ਕਿ ਬਾਅਦ ਦੀ ਗੱਲ ਆ, ਪਰ ਹਜੇ ਵੀ ਉਹ ਟਾਵਰ ਵਾਲੇ ਮੋਰਚੇ ਦੇ ਉੱਪਰ ਗਏ ਹੋਏ ਨੇ, ਅੱਜ ਵੀ ਉੱਥੇ ਨੇ। ਉਹਨਾਂ ਦੇ ਬਾਨਵੇਂ ਪੁੱਛੋਗੇ, ਉਹ ਬਾਨਵੇਂ ਗਏ ਨੇ ਉੱਥੇ, ਬਾਨਵੇਂ ਚੋਂ ਇੱਕ ਵੀ ਗਿਆ ਵਾ ਉੱਥੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।